ਤੁਸੀਂ ਸੋਚਦੇ ਆ ਨਾ, ਇੰਨੇ ਮੀਂਹ ਦੇ ਵਿੱਚ ਵੇਰੋਨਾ ਸਾਹਮਣੇ ਖਲੋਤੇ ਹੋਏ ਇਹ ਦੋ ਜਾਣੇ ਕੀ ਕਰ ਰਹੇ ਨੇ? ਟਾਈਮ ਤਾਂ ਕਦੀ ਕਿਸੇ ਲਈ ਰੁਕਦਾ ਨਹੀਂ ਹੁੰਦਾ, ਨਾ ਤੁਹਾਡੇ ਲਈ ਨਾ ਸਾਡੇ ਲਈ। ਜਿੰਨੀ ਵੱਡੀ ਮੁਸੀਬਤ ਆ ਜੇ, ਟਾਈਮ ਨੇ ਚੱਲਦੇ ਰਹਿਣਾ ਆ। ਅਸੀਂ ਵੀ ਆਪਣੇ ਸਫ਼ਰ ਤੇ ਚੱਲ ਪਏ ਸੀ Brescia ਤੋਂ Verona। ਇਹ ਕਿੱਥੋਂ ਸਟਾਰਟ ਹੋਇਆ, ਹੁਣ ਤੁਸੀਂ ਦੇਖਿਓ।
ਐਤਵਾਰ ਆਪਾਂ ਚੱਲਦੇ ਆਂ Verona।
ਭਾਜੀ, ਇੱਕ ਸੌ ਦਸ ਕਿਲੋਮੀਟਰ ਆ।
ਹਾਂਜੀ, ਕੋਈ ਨਾ, ਕੋਈ ਚੱਕਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਠ ਵਜਣ ਚ ਰਹਿ ਗਿਆ ਪੰਜ ਮਿੰਟ, ਤਾਂ ਅਸੀਂ ਆਪਣੇ ਚਾਲੇ ਪਾ ਲਿਆ Verona ਨੂੰ ਜਾਣ ਲਈ।
ਤੇ ਮੌਸਮ ਬਹੁਤ ਖਰਾਬ ਆ, ਮੀਂਹ ਦੀ ਬਹੁਤ ਸੰਭਾਵਨਾ ਵਾ। ਹੁਣ ਵੇਖੋ ਕਿੱਦਾਂ ਪਹੁੰਚਦੇ ਆ।
ਤੇ ਕਿਣਮਿਣ ਥੋੜੀ ਥੋੜੀ ਪਈ ਜਾਂਦੀ ਆ, ਵਿੱਚੇ ਹਟ ਜਾਂਦੀ ਆ। ਬਸ ਮੀਂਹ ਨਾ ਪਵੇ, ਇਹ ਸਾਡੀ ਅਰਦਾਸ ਆ। ਤੇ
ਹਾਂਜੀ, ਵੈਦਰ ਅਸੀਂ ਵੇਖਿਆ ਸੌ ਪਰਸੈਂਟ ਆ, ਪਰ ਅਸੀਂ ਡਰੇ ਨਹੀਂ, ਤੁਰ ਪਏ ਆ ਰੱਬ ਦਾ ਨਾਂ ਲੈ ਕੇ।
ਅਨੰਗੀ ਅਨਾਥ ਨਿਰਸੰਗੀ ਪ੍ਰਮਾਤੈ ਨਮੋ ਭਾਨ ਭਾਨੈ ਨਮੋ ਮਾਨ ਮਾਨੇ ਨਮੋ ਚੰਦ ਚੰਦ ਨਮੋ ਭਾਨ ਭਾਨ ਨਮੋ ਗੀਤ ਗੀਤੇ ਨਮੋ।
ਭਾਜੀ, ਰੇਸਾਂ ਲਾ ਕੇ ਪਹੁੰਚਣਾ ਬੋਰਡਾਂ ਤੇ ਪਹਿਲਾਂ। ਲਓ ਵੀ ਮਿੱਤਰੋ, ਰਿਜ਼ਾ ਤੋਂ ਆ ਗਏ ਆ।
ਮੈਂ ਕਹਿਣ ਡਿਆ ਸੀ, ਮੈਂ ਜੇ ਆਪਾਂ ਨੈਟ ਤੇ ਮੀਂਹ ਵੇਖ ਕੇ ਘਰੇ ਰਹਿ ਪਏ ਨੇ ਵੀ ਸੌ ਪਰਸੈਂਟ ਮੀਂਹ ਆ, ਆਪਾਂ ਨਹੀਂ ਜਾਣਾ।
ਬਾਬੇ, ਉਦਾਂ ਮੈਂ ਸੱਚ ਦੱਸਦਾ ਆ, ਝੂਠ ਨਹੀਂ ਬੋਲਦਾ, ਸਾਡੇ ਭਾਜੀ ਨੂੰ ਕੱਲ ਦੀ ਐਂਜ਼ਾਈਟੀ ਹੋਈ ਪਈ ਸੀ, ਕਹਿੰਦਾ ਮੀਂਹ ਪੈਣਾ, ਮੀਂਹ ਪੈਣਾ, ਕਿੱਦਾਂ ਕਰਾਂਗੇ?
ਮੈਨੂੰ ਮੀਂਹ ਤਾਂ ਮੈਨੂੰ ਹੋਈ, ਮੈਂ ਕਿਹਾ ਮੀਂਹ ਚ ਨਹੀਂ ਹੋਣਾ।
ਕੰਮ ਤੋਂ ਵੀ ਮੈਨੂੰ ਮੈਸੇਜ ਕਰੀ ਜਾਂਦਾ, ਸਵੇਰ ਨੂੰ ਗਿਆ ਕੰਮ ਤੇ, ਕੰਮ ਤੋਂ ਮੈਸੇਜ ਕਰੀ ਜਾਂਦਾ, ਅੱਜ ਨਾ ਕੰਮ ਤੇ ਜਾਣਾ ਪੈਂਦਾ, ਆਪਾਂ ਅੱਜ ਚੱਲ ਜਾਂਦੇ ਸ਼ਨੀਵਾਰ। ਮੈਂ ਬਸ ਕਹੀ ਗਿਆ, ਮੈਂ ਭਾਜੀ ਕੋਈ ਨਹੀਂ, ਹੋ ਜੂ ਸਾਰਾ ਕੁਝ ਆਪੇ ਹੀ।
ਕੋਈ
ਦੇਖ ਲਓ, ਲਾਗੋ ਦੀ ਗਾਰਦਾ ਇੱਕੀ ਕਿਲੋਮੀਟਰ ਭਾਜੀ, ਲੱਗਦਾ ਰਸਤਾ ਇਹੀ ਆ ਪੂਰਾ ਜਾਊਗਾ।
ਦੇਖਦੇ ਆ ਭਾਈ। ਹੁਣ ਥੋੜੀ ਜਿਹੀ ਸਾਡੀ ਐਨਰਜੀ ਘਟ ਗਈ ਤੇ ਤਾਂ ਕਰਕੇ ਹੁਣ ਅਸੀਂ ਪ੍ਰੋਟੀਨ ਪੀਣ ਲੱਗੇ ਆ।
ਚੜਾਈਆਂ ਬਹੁਤ ਆਉਂਦੀਆਂ ਰਸਤੇ 'ਚ। ਭਾਜੀ, ਮੇਰੀ ਕੱਲ੍ਹ ਨੂੰ ਸੇਕੋਂਦੋ ਤੁਰਨੋ ਆ ਦੋ ਤੋਂ ਦਸ, ਫੇਰ ਆਪਾਂ ਅੱਜ ਸਾਰਾ ਟਾਈਮ ਸਪੈਂਡ ਕਰ ਲੈਣਾ।
ਹਾਂਜੀ ਹਾਂਜੀ
ਫੇਰ ਦੇਖ ਲਓ, ਅਸੀਂ ਇਕੱਠੇ ਰਹਿੰਦਿਆਂ ਹੋ ਕੇ ਵੀ ਇੱਕ ਹਫ਼ਤੇ ਬਾਅਦ ਮਿਲਣਾ ਇੱਕ ਦੂਜੇ ਨੂੰ।
ਅਸੀਂ ਸ਼ਨੀਵਾਰ ਨੂੰ ਮਿਲਣਾ ਹੁਣ ਅਸੀਂ, ਅੱਜ ਤੋਂ ਬਾਅਦ ਸ਼ਨੀਵਾਰ ਨੂੰ ਮਿਲਣਾ।
ਇਹ
ਮੀਂਹ ਆਉਣ ਡਿਆ ਜੀ,
ਹਾਂ
ਤੇ ਥੱਲੇ ਸੜਕਾਂ ਗਿੱਲੀਆਂ ਹੋਇਆ, ਚਿਪਕੀਆਂ ਪਈਆਂ ਟਾਇਰਾਂ ਨਾਲ। ਜਿੱਦਾਂ ਟਾਇਰ ਆ ਜੁੜੇ ਆ, ਜੁੜੇ ਨੀ ਪੁੱਟੀ ਦੇ ਉੱਪਰ ਨਾਲ, ਐਂ ਲੱਗਦਾ ਜਿੱਦਾਂ ਉਹ ਜੁੜ ਜਾਂਦੇ ਪੁੱਟੀ ਦੇ ਨਾਲ, ਪੂਰੇ ਜੁੜੇ ਪਏ ਥੱਲੇ।
ਹਾਂ ਅਸੀਂ ਸਪੀਡਾਂ ਫੜ ਲੀਆਂ ਆ। ਅੱਬੇ ਕਰਨ ਨੂੰ ਇੱਥੇ ਕੁਝ ਨਹੀਂ ਆ, ਮੀਂਹ ਬੜਾ ਤੇਜ਼ ਹੋ ਗਿਆ ਆ। ਆ ਫਿਰ ਮਾਂ ਦੇ ਥੱਲੇ ਖਲੋਤੇ ਹੋਏ ਆ। ਕਿੰਨਾ ਟਾਈਮ ਹੋ ਗਿਆ? ਘੰਟਾ ਹੋ ਗਿਆ ਖਲੋਤਿਆਂ ਨੂੰ।
ਹਾਂਜੀ ਹਾਂਜੀ।
ਅਸੀਂ ਸੋਚੀ ਜਾਂਦੇ ਮੀਂਹ ਘਟੂਗਾ, ਮੀਂਹ ਘਟੂਗਾ।
ਮੀਂਹ ਅੱਗੇ ਨਾਲੋਂ ਜ਼ਿਆਦਾ ਵੱਧ ਗਿਆ ਵਾ। ਮੀਂਹ ਬਹੁਤ ਗੰਦਾ ਦਿਆ ਪਰ।
ਆਪਾਂ ਨੇ ਸੋਚਿਆ ਸੀ ਹਟ ਜਾਊਗਾ,
ਹਾਂਜੀ, ਅਸੀਂ ਸੋਚਿਆ ਕਿੰਨੇ ਵਜੇ ਪਹੁੰਚਾਂਗੇ ਫਿਰ ਉਹਨਾਂ?
ਦੋ ਵਜੇ ਪਹੁੰਚ ਜਾਂਗੇ।
ਮੈਨੂੰ ਲੱਗਦਾ ਛੇ ਪੰਜ ਛੇ ਵਜੇ ਨੇ ਸ਼ਾਮਾਂ ਦੇ, ਪੰਜ ਛੇ ਵਜੇ ਪਹੁੰਚਾਂਗੇ ਜਿਹੜੇ ਹਾਲਾਤ ਆ। ਪਹੁੰਚਾਂਗੇ ਜ਼ਰੂਰ ਉੱਦਾਂ ਪਰ।
ਪਹੁੰਚਾਂਗੇ ਪਹੁੰਚਾਂਗੇ।
ਹਾਂਜੀ ਹਾਂਜੀ।
ਮਾੜਾ ਜਿਹਾ ਘਟ ਜੇ ਨਾ, ਭਾਵੇਂ ਕਿਨ ਮਿਨ ਪੈਂਦੀ ਰਵੇ।
ਹਾਂਜੀ ਹਾਂਜੀ। ਆਉਂਦੇ ਰਾਹ 'ਚ ਕਿੰਨ ਨਹੀਂ, ਉਦੋਂ ਵਧੀਆ ਸੀ ਤੇ ਅਸੀਂ ਆਈ ਗਏ, ਪਰ ਹੁਣ ਜ਼ਿਆਦਾ ਹੀ ਹੋ ਗਿਆ ਇੱਕਦਮ।
ਬਾਬੇ ਹੁਣ ਤਾਂ ਹਾਸੇ ਨਿਕਲਨੇ ਆ। ਨੇਚ ਮੀਂਹ ਜ਼ਿਆਦਾ ਆ ਗਿਆ, ਨੇਚਰ ਦਾ ਸਹਾਰਾ ਲੈਣ ਡਏ ਆ, ਦਰਖਤਾਂ ਥੱਲੇ ਲੁਕੇ ਹੋਏ ਆ।
ਮੀਂਹ ਬਹੁਤ ਆ ਗਿਆ, ਭਿੱਜ ਭਿੱਜ ਗਏ ਆ, ਪਰ ਰਾਹ ਬਹੁਤ ਸੋਹਣੇ ਆ।
ਤੇ ਰਾਹ ਸੋਹਣੇ ਨੂੰ ਕੀ ਕਰਨਾ ਵਾ, ਭਿੱਜਣ ਡਏ ਹੁਣ ਤਾਂ।
ਨਹੀਂ, ਜੇਕਰ ਕਿਤੇ ਮਿੱਠੀ ਮਿੱਠੀ ਧੁੱਪ ਹੁੰਦੀ ਨਾ, ਬਹੁਤ ਜ਼ਿਆਦਾ ਸੋਹਣੇ ਰਾਹ ਸੀ, ਬਹੁਤ ਵਧੀਆ ਮਜ਼ਾ ਆਉਣ ਡਿਆ ਸੀ।
ਚਲੋ ਤੁਰਨਾ
ਹੁਣ ਵੇਖੋ ਅੱਗੇ ਕੀ ਬਣਦਾ, ਕਿੱਦਾਂ ਪਹੁੰਚਦੇ ਆ। ਜਾ ਕੇ ਜਦੋਂ ਆਪਾਂ ਪੀਜ਼ਾ ਖਾ ਲਿਆ ਨਾ, ਆਪਣੇ ਸਾਰੀਆਂ ਥਕਾਵਟਾਂ ਲਾਹ ਜਾਣੀਆਂ।
ਭਾਜੀ ਬੋ। ਹਾਂ, ਤੇ ਜਿਹੜਾ ਭਾਜੀ ਹੁਣ ਆਪਾਂ ਫਰੂਟ ਖਾ ਲਿਆ, ਉਹ ਦੇਖੋ ਲਿਡਲ,
ਹਾਂ, ਲੀਡਰ ਆ ਗਈ ਦੋ ਮਿੰਟ।
ਲਿਡਲ ਕਹਿੰਦੇ ਦੋ ਮਿੰਟ ਤੇ। ਆ ਸਿਰਮਿਓਣੇ ਹੋ ਗਿਆ ਖਤਮ ਤੇ ਪਿਸਕੀਰਾ ਦੇਲ ਗਾਰਦਾ ਸ਼ੁਰੂ।
ਤੁਹਾਡਾ ਦੋ ਆਪਣੇ ਕਿੰਨੇ ਆ? ਹੈਂ, ਤੇ ਮੀਂਹ ਕੀ ਕਹਿੰਦਾ ਅੱਜ?
ਮੀਂਹ ਅੱਜ ਕਹਿੰਦਾ ਮੈਂ ਨਹੀਂ ਰੁਕਣਾ।
ਦੋ
ਹਾਂ, ਇੱਥੇ ਰੋਜੋ।
ਉਹ ਬੋਰਡ ਤੇ ਦਿਖਣਾ ਦਿਖਾਉਣਾ ਬਣਦਾ,
ਹਾਂ ਹਾਂ
ਟਰੈਕਟਰ ਤੇ ਖਲੋ ਕੇ।
ਬਾਬਿਓ, ਇੱਥੋਂ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਆ। ਹੁਣ ਇੱਥੋਂ ਅਸੀਂ ਲਵਾਂਗੇ ਫਲ ਫਰੂਟ। ਭਾਜੀ ਕਿਹੜੇ ਪਿੰਡ ਵਾਲੀ ਲਿਡਲ ਆ ਇਹ?
ਹਾਂਜੀ, ਕਿਹੜੇ ਦੀ ਆ?
ਪਿਸਕੀਰਾ ਦੇਲ ਗਾਰਦਾ।
ਓਕੇ, ਚਾਬੀ ਚੜਾ ਦਾ।
ਨਹੀਂ ਨਹੀਂ, ਲੈ ਲਓ ਨਾਲ। ਕਿਆ ਚੋਰ ਬਣੇਗਾ ਰੇ ਤੂੰ? ਕਹਿੰਦਾ ਚਾਬੀ ਇੱਥੇ ਛੱਡਦਾ ਵਿੱਚ ਹੀ। ਆਹਾ,
ਮੇਰੇ ਇੱਥੇ ਕਿਹੜੇ ਚੰਗੇ ਲੋਕ।
ਇੰਨੇ ਇੰਨੇ ਵੀ ਨਹੀਂ ਚੰਗੇ ਲੋਕ। ਹੁਣ ਰਾਜਾ ਜੀ ਤੁਹਾਨੂੰ ਸ਼ਾਪਿੰਗ ਕਰਕੇ ਦਿਖਾਉਣਗੇ।
ਓਕੇ ਆ।
ਓਕੇ ਆ
ਹਾਂਜੀ, ਉਹ ਅਸਲ 'ਚ ਮੇਰੇ ਕੋਲ ਨਾ ਮੈਨੀਫੈਸਟ ਹੋ ਗਿਆ।
ਕੀ
ਮੈਂ ਉਦੋਂ ਦਾ ਹੀ ਸੋਚੀ ਜਾਂਦਾ ਮੀਂਹ ਐਤਵਾਰ, ਮੀਂਹ ਐਤਵਾਰ, ਮੀਂਹ ਐਤਵਾਰ, ਮੀਂਹ, ਤਾਂ ਕਰਕੇ ਪੈ ਗਿਆ ਨਾ।
ਤੁਸੀਂ ਮਤਲਬ ਸਾਈਕਲ ਚਲਾਉਣਾ ਚਾਹੁੰਦੇ ਸੀ ਮੀਂਹ 'ਚ?
ਹੋਰ ਮੈਂ ਉਦੋਂ ਦਾ ਮੀਂਹ ਮੀਂਹ ਸੋਚੀ ਜਾਣ ਡਿਆ, ਮੀਂਹ ਮੀਂਹ ਸੋਚੀ ਜਾਣ ਡਿਆ, ਤੇ ਜੋ ਸੋਚੀ ਉਹ ਹੁੰਦਾ।
ਹਾਂ।
ਤਾਂ ਕਰਕੇ
ਕੀ ਤੁਹਾਡਾ ਖਿਆਲ ਆ, ਜੋ ਭਾਜੀ ਨੇ ਕਿਹਾ ਉਹ ਸੱਚ ਆ ਜਾਂ ਨਹੀਂ? ਜੋ ਸੋਚੀਏ ਉਦਾਂ ਹੁੰਦਾ ਕਿ ਨਹੀਂ ਹੁੰਦਾ?
ਇਦਾਂ ਹੀ ਹੁੰਦਾ। ਹੂੰ।
ਭਾਜੀ ਇਹ ਤੁਹਾਨੂੰ ਬਾਕੀ ਦੱਸਣਗੇ। ਹੁਣ ਮਾੜੀ ਜੀ ਨਾ ਕਿਣਮਿਣ ਹਟੀ ਆ ਤੇ ਵਿਊ ਚੈੱਕ ਕਰੋ ਤੁਸੀਂ ਸਾਰੇ ਜਾਣੇ।
ਪਰ ਜਿਹੜਾ ਵਿਊ ਅੱਖਾਂ ਨਾਲ ਦਿਖਣ ਡਿਆ ਨਾ, ਪਤਾ ਨਹੀਂ ਕੈਮਰੇ 'ਚੋਂ ਦਿਖਣਾ ਕਿ ਨਹੀਂ ਦਿਖਣਾ,
ਕੈਮਰੇ 'ਚ ਕੈਪਚਰ ਹੋਵੇ ਨਾ ਹੋਵੇ, ਪਰ
ਪਰ ਬਹੁਤ ਜ਼ਿਆਦਾ ਸੋਹਣਾ ਵਿਊ ਆ।
ਇਹ ਰਸਤਾ ਬਹੁਤ ਸੋਹਣਾ ਆ। ਇਹ ਪਿਸਕੇਰਾ ਦਾ ਚਿਖਲਾ ਵੀ ਲਿਆ।
ਉਹ ਜਿੱਥੋਂ ਅਸੀਂ ਤੁਰੇ ਬਹੁਤ ਜ਼ਿਆਦਾ ਸੋਹਣਾ ਸੀ, ਪਰ ਉੱਥੇ ਜ਼ਿਆਦਾ ਮੀਂਹ ਸੀ।
ਆਹ ਦੇਖੋ ਤੁਸੀਂ ਥੱਕ ਆਹ ਮੀਂਹ ਦਾ ਕਰਕੇ, ਜੋਰੀ ਚੀਜ਼ ਦਾ ਮਰਜ਼ੀ ਕਰਕੇ ਕਹਿ ਲਓ ਤੁਸੀਂ ਭਾਜੀ,
ਆਹ ਦੇਖੋ, ਉਹ ਤੇਰੀ ਨੂੰ ਮੀਂਹ ਨੇ ਥਕਾਤਾ, ਸਹੀ ਗੱਲ।
ਮੀਂਹ ਨੇ ਸੁਕਾਤਾ ਤਾਂ ਆਹ ਹੁਣ ਭਾਵੇਂ ਵਿਊ ਇਦਾਂ ਦੇ ਆ ਤਾਂ ਅਸੀਂ ਕੀ ਕਰੀਏ, ਹੁਣ ਤਾਂ ਸਾਨੂੰ ਸਾਰਾ ਕੁਝ ਧੁੰਦਲਾ ਧੁੰਦਲਾ ਦਿਖਣ ਡਿਆ ਆ।
ਵਿਊ ਮਾਰਤਾ ਜ਼ਮੀਨ ਨੇ ਸਾਰੇ, ਇੰਨੇ ਸੋਹਣੇ ਵਿਊ ਨਾ ਕਿ ਵੀਡੀਓ ਨਹੀਂ ਬਣਾ ਸਕੇ ਆਪਾਂ, ਬਹੁਤ ਜ਼ਿਆਦਾ ਸੋਹਣੇ ਸੀ।
ਹੁਣ ਕੀ ਕਵਾਂ ਹੁਣ ਮੈਂ ਕਿ ਤੁਸੀਂ ਵੀ ਕਰੋ ਆਣ ਕੇ ਟਰਾਈ। ਨਾ ਨਾ ਤੁਸੀਂ ਨਾ ਕਰਿਓ ਇਹ ਟਰਾਈ। ਬਾਬਿਓ ਹਨੇਰਾ ਬੜਾ ਹੋ ਗਿਆ। ਉਹ ਦੇਖੋ ਕਿਹੜਾ ਰਸਤਾ ਕਰਕੇ ਆਉਣ ਡਏ ਆ। ਹੁਣ ਤਾਂ ਸਾਡੇ ਤੋਂ ਸਟਿੱਕ ਜੀ ਵੀ ਨਹੀਂ ਲੱਗਣ ਡਈ, ਇੱਕ ਤਾਂ ਮੀਂਹ ਨਹੀਂ ਹਟਣ ਡਿਆ। ਓਹੋ, ਹੁਣ ਤਾਂ ਅਸੀਂ ਤੋਰ ਕੇ ਸਾਈਕਲ ਉੱਤੇ ਚੜਨ ਡਏ ਆ। ਇਸ ਟਾਈਮ ਬੱਸ ਹੋ ਗਈ ਮੀਂਹ ਦਾ ਕਰਕੇ। ਲਓ ਜੀ, ਇੱਕ ਵਾਰ ਤੋਂ ਫਿਰ ਪੰਜਾਬੀ ਆ ਗਏ ਓਏ।
ਪੰਜਾਬੀ ਆ ਗਏ ਓਏ।
ਭਾਜੀ ਪਹੁੰਚ ਗਏ ਨਾ ਫੇਰ ਵੇਰੋਨਾ ਆਪਾਂ ਮੀਂਹ ਦੀਆਂ ਕਣੀਆਂ ਨੂੰ ਚੀਰਦੇ ਹੋਏ, ਮੈਂ ਤੇ ਮੇਰਾ ਭਾਜੀ।
ਹਾਂਜੀ, ਪਹੁੰਚ ਗਏ, ਪਹੁੰਚ ਗਏ ਇਹਦੇ। ਹਾਂਜੀ,
ਕੀ ਕਹਿਣਾ ਚਾਹੋਗੇ?
ਕਹਿਣਾ ਬਸ ਇਹੋ ਹੀ ਆ, ਪਹੁੰਚ ਗਏ ਆ, ਪਹੁੰਚਣਾ ਹੀ ਪਹੁੰਚੇ, ਭਾਵੇਂ ਬੜਾ ਟਾਈਮ, ਵਾਹਵਾ ਟਾਈਮ ਲੱਗ ਗਿਆ ਰਾਹ 'ਚ।
ਲਓ ਵੀ ਆ ਰਿਹਾ ਅਰੇਨਾ ਦੀ ਵੇਰੋਨਾ। ਤੁਹਾਨੂੰ ਪਤਾ ਹੀ ਆ ਰੋਮਨ ਇੰਪਾਇਰ ਨੇ ਬਣਾਇਆ ਸੀ ਭਾਜੀ, ਤੇ ਕੋਲੋਸੀਅਮ ਨਾਲੋਂ ਵੀ ਪੁਰਾਣਾ ਆ ਹਨਾ।
ਹਾਂਜੀ,
ਆਪਾਂ ਪੜ੍ਹ ਕੇ ਆਂਦੇ ਸੀ ਨਾ, ਆਪਾਂ ਪੜ੍ਹ ਕੇ ਬੜਾ ਆਏ ਸੀ, ਪਰ ਆਪਣੇ ਤੋਂ ਬੋਲਿਆ ਕੁਝ ਨਹੀਂ ਜਾਣਾ,
ਕਿਉਂਕਿ ਟਾਈਮ ਹੀ ਥੋੜਾ ਨਾ ਆਏ, ਪਹੁੰਚੇ ਬਹੁਤ ਲੇਟ ਆਪਾਂ।
ਟਾਈਮ ਥੋੜਾ ਆ, ਪਹੁੰਚੇ ਲੇਟ ਆ ਤੇ ਮੀਂਹ ਹੁਣ ਆਪਾਂ ਨੂੰ ਰੋਕਣ ਡਿਆ ਇਸ ਟਾਈਮ।
ਹਾਂਜੀ
ਸਾਈਕਲ ਤੇ ਤਾਂ ਆ ਗਏ, ਪਰ ਇੰਨੇ ਮੀਂਹ 'ਚ ਹੁਣ ਨਾ ਰੋਮੀਓ ਜੂਲੀਅਟ ਵਾਲੇ ਤੇ ਜਾਇਆ ਜਾਣਾ ਆ, ਉਹਦੇ ਬਾਰੇ ਵੀ ਆਪਾਂ ਕੁਝ ਦੱਸਣਾ ਸੀ, ਪਰ ਸਟੋਰੀ ਬੜੀ ਸੀ।
ਹਾਂਜੀ, ਉਹਦੀ ਵੀ ਸਟੋਰੀ ਪੜ੍ਹੀ ਸੀ ਵਧੀਆ ਆਪਾਂ, ਵੱਖਰੀ ਵਾਲੀ।